ਦੋਸਤੋ, ਇਸ ਵਕਤ ਮੌਜੂਦ ਹੈ ਜੀ ਬਠਿੰਡਾ ਦੇ ਪਟੇਲ ਨਗਰ ਮਾਤਾ ਵੈਸ਼ਨੋ ਦੇਵੀ ਮੰਦਿਰ ਦੇ ਬਿਲਕੁਲ ਸਾਹਮਣੇ। ਅਗਰ ਤੁਸੀਂ ਆਓਗੇ ਤਾਂ ਤੁਹਾਡੇ ਵਾਸਤੇ ਇੱਕ ਵੱਡੀ ਖੁਸ਼ਖਬਰੀ ਹੈ, ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾਹ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਤੁਸੀਂ ਦੇਖ ਸਕਦੇ ਹੋ ਪੂਰਾ ਟਰੈਕ ਜੋ ਦੇਖ ਸਕਦੇ ਹੋ ਸਾਹਮਣੇ 1 ਕਿਲੋਮੀਟਰ ਲੰਬਾ। ਤੁਸੀਂ ਦੇਖੋਗੇ, ਇੱਧਰ ਵੀ ਦੇਖ ਸਕਦੇ ਹੋ, ਦੂਸਰੇ ਪਾਸੇ ਵੀ ਦੇਖ ਸਕਦੇ ਹੋ, 1 ਕਿਲੋਮੀਟਰ ਇਹ ਲੰਬਾ ਇਹ ਟਰੈਕ ਹੈ। ਮਤਲਬ ਤੁਸੀਂ ਅਗਰ ਸ਼ਾਮ ਨੂੰ, ਸਵੇਰੇ ਸੈਰ ਤੇ ਨਿਕਲਣਾ ਚਾਹੁੰਦੇ ਹੋ ਤਾਂ ਇੱਕ ਹੋਰ ਆਪਸ਼ਨ ਆ ਗਿਆ ਹੈ ਕਿ ਰੋਜ਼ ਗਾਰਡਨ ਹੈਗਾ ਜੀ, ਆਪਣੇ ਕੋਲ ਜੋਗਰ ਪਾਰਕ ਹੈਗਾ ਹੈ, ਤੇ ਹੁਣ ਪਟੇਲ ਨਗਰ ਦੇ ਬਿਲਕੁਲ ਤੁਸੀਂ ਸਾਹਮਣੇ ਆਓਗੇ ਤਾਂ ਤੁਹਾਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਇੱਕ ਸੈਰਗਾਹ ਮਿਲੇਗੀ। ਇੱਥੇ ਇੱਕ ਸੈਲਫੀ ਪੁਆਇੰਟ ਵੀ ਹੈਗਾ ਜੀ ਸਾਹਮਣੇ, ਤੁਸੀਂ ਦੇਖ ਸਕਦੇ ਹੋਗੇ, ਸਾਡਾ ਬਠਿੰਡਾ ਸਾਡਾ ਮਾਣ। ਇੱਥੇ ਤੁਸੀਂ ਦੇਖੋਗੇ ਤਾਂ ਵੈਸੇ ਢੱਕਿਆ ਪਿਆ ਹੈਗਾ, ਪ੍ਰੋਪਰ ਇਹਦੀ ਹੈਗੀ ਇਨੋਗ੍ਰੇਸ਼ਨ ਹੋਣੀ ਹੈ, ਪਰ ਇੱਥੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਬਠਿੰਡਾ ਕਿਲ੍ਹਾ ਸਾਹਿਬ ਨਜ਼ਰ ਆਏਗਾ, ਝੀਲਾਂ ਨਜ਼ਰ ਆਉਣਗੀਆਂ, ਥਰਮਲ ਤਸਵੀਰ ਹੋਏਗੀ, ਅਲੱਗ-ਅਲੱਗ ਤਸਵੀਰਾਂ ਹੋਣਗੀਆਂ। ਇਹ ਸੈਲਫੀ ਪੁਆਇੰਟ ਹੈ, ਤੁਸੀਂ ਇੱਥੇ ਆ ਕੇ ਸੈਲਫੀ ਲੈ ਸਕਦੇ ਹੋ। ਤੇ ਆਪਾਂ ਜੋ ਸੈਰਗਾਹ ਦੀ ਗੱਲ ਕਰ ਰਹੇ ਸੀਗੇ, ਇਹ ਬਹੁਤ ਵਧੀਆ ਇੱਕ ਚੀਜ਼ ਹੈ ਬਠਿੰਡਾ ਵਾਸੀਆਂ ਵਾਸਤੇ। ਤੇ ਇੱਥੇ ਜੋ ਸਪੈਸ਼ਲਟੀ ਹੈਗੀ ਜੀ, ਇੱਕ ਤਾਂ ਐਕੂਪ੍ਰੈਸ਼ਰ ਪੁਆਇੰਟ ਬਣਿਆ ਹੈਗਾ। ਜਦੋਂ ਤੁਸੀਂ ਐਕੂਪ੍ਰੈਸ਼ਰ ਪੁਆਇੰਟ ਤੇ ਚੱਲੋਗੇ ਤਾਂ ਤੁਹਾਡੀ ਜੋ ਬੋਡੀ ਦੇ ਸਾਰੇ ਪਾਰਟਸ ਹੈਗੇ ਹੈ, ਉਹਨੂੰ ਇਹ ਪ੍ਰੈਸ ਕਰੇਗਾ, ਮਤਲਬ ਇੱਕ ਅੱਛੀ ਫੀਲਿੰਗ ਆਏਗੀ ਤੁਹਾਨੂੰ। ਨਾਰਮਲੀ ਜੋ ਟਰੈਕ ਹੁੰਦੇ ਆਪਾਂ ਦੇਖਦੇ ਹੈਗੇ ਇੱਟਾਂ ਦੇ ਵਗੈਰਾ ਦੇ ਬਣੇ ਹੁੰਦੇ ਹੈਗੇ, ਪਰ ਇੱਥੇ ਤੁਸੀਂ ਦੇਖੋਗੇ ਤਾਂ ਇੱਥੇ ਚੂਨਾ ਹੈਗਾ, ਸੁਰਖੀ ਹੈਗੀ, ਉਹ ਇਸਤੇਮਾਲ ਕੀਤੀ ਗਈ ਹੈ ਤਾਂ ਕਿ ਇੱਕ ਕੰਫਰਟ ਫੀਲਿੰਗ ਆ ਸਕੇ। ਤੇ ਦੇਖੋ ਜੀ, 1 ਕਿਲੋਮੀਟਰ ਲੰਬਾ ਇਹ ਟਰੈਕ ਹੈਗਾ ਗਾ। ਤੇ ਦੂਜੀ ਜੋ ਸਭ ਤੋਂ ਵੱਡੀ ਗੱਲ ਹੈਗੀ ਇੱਥੋਂ ਦੀ, ਇੱਥੇ ਜੋ ਹੈਗੇ ਤਿਤਲੀਆਂ ਦੇ ਜੋ ਹੈਗੇ 100 ਤੋਂ ਵੱਧ ਪਲਾਂਟਸ ਲਿਆਏ ਜਾਣਗੇ ਤੇ ਇੱਥੇ ਤੁਸੀਂ ਦੇਖੋਗੇ ਜਦੋਂ ਪਲਾਂਟਸ ਲੱਗਣਗੇ ਤੇ ਇੱਥੇ ਤੇ ਤਿਤਲੀਆਂ ਤੁਹਾਨੂੰ ਨਜ਼ਰ ਆਉਣਗੀਆਂ। ਆਹ ਦੇਖ ਸਕਦੇ ਹੋ ਕਿੰਨਾ ਸੋਹਣਾ ਟਰੈਕ ਹੈਗਾ ਜੀ ਇੱਥੇ ਬਣਾਇਆ ਗਿਆ ਹੈਗਾ 1 ਕਿਲੋਮੀਟਰ ਲੰਬਾ। ਇਹ ਜੋ ਹੈਗਾ ਜੀ 1 ਕਿਲੋਮੀਟਰ ਲੰਬਾ ਟਰੈਕ ਹੈ। ਤੇ ਅਗਰ ਤੁਸੀਂ ਸਵੇਰੇ ਜਾਂ ਸ਼ਾਮ ਨੂੰ ਫ੍ਰੀ ਹੁੰਦੇ ਹੋ ਤਾਂ ਇੱਕ ਵਾਰੀ ਆ ਕੇ ਵਿਜ਼ਿਟ ਜ਼ਰੂਰ ਕਰੋ, ਤਾਂ ਤੁਹਾਨੂੰ ਵੀ ਵਧੀਆ ਲੱਗੇਗਾ ਤੇ ਪ੍ਰਾਊਡ ਫੀਲ ਹੋਏਗਾ ਕਿ ਬਠਿੰਡਾ ਵਿੱਚ ਇੱਕ ਨਵੀਂ ਜਗ੍ਹਾ ਬਣ ਚੁੱਕੀ ਹੈ, ਨਵੀਂ ਸੈਰਗਾਹ ਬਣ ਚੁੱਕੀ ਹੈ, ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾਹ।